ਸ਼ਹਿਰ ਨਕੋਦਰ ਵਿਖੇ ਸੀਐਮ ਮਾਨ ਵੱਲੋਂ ਕੱਢੇ ਗਏ ਰੋਡ ਸ਼ੋਅ ਦੌਰਾਨ ਗੁਰੂ ਰਵਿਦਾਸ ਚੌਂਕ ਨਕੋਦਰ ਵਿਖੇ ਰਵਿਦਾਸੀਆ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਉਸ ਵੇਲੇ ਵੱਡਾ ਧੱਕਾ ਲੱਗਾ, ਜਦ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਸਪੋਰਟਰ ਸੀਐਮ ਮਾਨ ਹੋਣਾ ਦਾ ਭਾਸ਼ਣ ਸੁਣਨ ਸ਼੍ਰੀ ਗੁਰੂ ਰਵਿਦਾਸ ਚੌਂਕ ਉੱਪਰ ਚੜ੍ਹ ਗਏ, ਜਿੱਥੇ ਕਿ ਗੁਰੂ ਰਵਿਦਾਸ ਜੀ ਦੀ ਮੂਰਤੀ ਸਥਾਪਿਤ ਕੀਤੀ ਗਈ ਸੀ ਅਤੇ ਇਹ ਸਭ ਸੀਐਮ ਮਾਨ ਦੀ ਮੌਜੂਦਗੀ ਵਿੱਚ ਹੁੰਦਾ ਰਿਹਾ। ਅਤੇ ਹੱਦ ਤਾਂ ਉਸ ਵੇਲੇ ਹੋ ਗਈ ਜਦ ਆਪ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੋਣਾ ਨੇ ਗੁਰੂ ਰਵਿਦਾਸ ਚੌਂਕ ਦੀ ਹੋਂਦ ਨੂੰ ਹੀ ਝੁਠਲਾ ਦਿੱਤਾ ਅਤੇ ਉਸ ਉੱਪਰ ਇੱਕ ਵਿਵਾਦਤ ਬਿਆਨ ਦਿੱਤਾ ਅਤੇ ਉਹਨਾਂ ਆਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਚੌਂਕ ਸਾਡੇ ਸ਼ਹਿਰ ਨਕੋਦਰ ਵਿਖੇ ਨਹੀਂ ਹੈ। ਬਾਰ-ਬਾਰ ਸਾਡੇ ਪੱਤਰਕਾਰ ਵੱਲੋਂ ਜਦ ਗੁਰੂ ਰਵਿਦਾਸ ਚੌਂਕ ਉੱਤੇ ਸਵਾਲ ਕੀਤੇ ਗਏ ਤਾਂ ਉਹਨਾਂ ਆਖਿਆ ਕਿ ਇਹ ਕੋਈ ਚੌਂਕ ਨਹੀਂ, ਬਲਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਸ਼ਰਾਰਤ ਹੈ।
ਬੀਐਸਪੀ ਦੇ ਜੀ ਇਲਜ਼ਾਮ ਆ ਕਿ ਜਿਹੜਾ ਇਹ ਰਵਿਦਾਸ ਚੌਂਕ ਆ, ਉਹਦੇ ਉੱਪਰ ਚੱਪਲਾਂ ਲੈ ਕੇ ਚੜ੍ਹ ਕੇ 2 ਵਜੇ ਫਲੈਕਸ ਲਗਾਈਆਂ ਗਈਆਂ, ਉਹਨਾਂ ਦਾ ਇਲਜ਼ਾਮ ਆ ਕਿ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੀਐਸਪੀ ਵਾਲਿਆਂ ਨੇ?
ਬੀਐਸਪੀ ਵਾਲੇ ਕਹਿੰਦੇ ਕਿ ਆਮ ਪਾਰਟੀ ਦੇ ਫਲੈਕਸ ਲੱਗੀਆਂ, ਉਹਨਾਂ ਦੇ ਵਰਕਰਾਂ ਨੇ ਜੁੱਤੀਆਂ ਲੈ ਕੇ ਮੂਰਤੀ ਉੱਪਰ ਚੜ੍ਹੇ।
ਕਿੱਥੇ?
ਆਹ ਚੌਂਕ ਦੇ ਵਿੱਚ ਜੀ, ਰਵਿਦਾਸ ਚੌਂਕ ਜਿਹੜਾ ਬਣਿਆ, ਉਹਦੇ ਵਿੱਚ ਕਾਫੀ ਉਹਨਾਂ ਦੀ ਨਿਊਜ਼ ਵੀ ਉਹਨਾਂ ਦੀ ਵਾਇਰਲ ਹੋ ਰਹੀ ਹੈ।
ਦੇਖੋ, ਮੈਂ ਇਸ ਗੱਲ ਦੇ ਪਿੱਛੇ ਨਹੀਂ ਜਾਣਾ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਹਜੇ ਤੱਕ ਕੋਈ ਰਵਿਦਾਸ ਚੌਂਕ ਨਹੀਂ ਹੈਗਾ। ਅਸੀਂ ਰਵਿਦਾਸ ਚੌਂਕ ਨੂੰ ਵਾਸਤੇ ਨਗਰ ਕੌਂਸਲ ਦੇ ਵਿੱਚ ਜੇ ਕੋਈ ਕਿਸੇ ਦੀ ਐਪਲੀਕੇਸ਼ਨ ਆਈ ਹੋਈ, ਉੱਤੇ ਗੌਰ ਕਰਾਂਗੇ। ਮੈਂ ਹਜੇ ਕਿਸੇ ਵੀ ਚੌਂਕ ਨੂੰ ਰਵਿਦਾਸ ਚੌਂਕ ਦਾ ਦਰਜਾ ਨਹੀਂ ਦੇ ਸਕਦੀ।
ਉੱਥੇ ਮੂਰਤੀ ਲੱਗੀ ਹੋਈ ਹੈ ਜੀ।
ਮੈਨੂੰ ਉਹਦੇ ਬਾਰੇ ਕੋਈ ਨਾ ਮੈਂ ਉਹਦੇ ਬਾਰੇ ਕੋਈ ਟਿੱਪਣੀ ਕਰਨੀ, ਨਾ ਕੋਈ ਗਿਆਨ ਬਿਆਨ ਦੇਣਾ, ਕਿਉਂਕਿ ਮੇਰੇ ਲਈ ਹਜੇ ਨਾ ਮੈਨੂੰ ਇਸ ਗੱਲ ਦੀ ਖਬਰ ਆ, ਨਾ ਮੈਨੂੰ ਇਹ ਪਤਾ ਉੱਥੇ ਕੀ ਹੋਇਆ ਜਾਂ ਕੀ ਨਹੀਂ ਹੋਇਆ। ਸਾਡੇ ਵੱਲੋਂ ਹਜੇ ਸ਼ਹਿਰ ਦੇ ਵਿੱਚ ਰਵਿਦਾਸ ਚੌਂਕ ਗੁਰੂ ਮਹਾਰਾਜ ਜੀ ਦਾ ਨਹੀਂ ਬਣਿਆ, ਅਸੀਂ ਬਣਾਉਣਾ ਆ। ਇਹ ਸਾਡੀ ਤਮੰਨਾ ਆ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਂਕ ਸ਼ਹਿਰ ਦੇ ਵਿੱਚ ਬਣਾਈਏ, ਪਰ ਹਜੇ ਤੱਕ ਕੋਈ ਰਵਿਦਾਸ ਮਹਾਰਾਜ
ਤੁਹਾਨੂੰ ਇਹ ਨੋਟਿਸ ਹੈ ਕਿ ਉੱਥੇ ਕਿਸੇ ਭਗਤ ਵੱਲੋਂ ਮੂਰਤੀ ਸਥਾਪਿਤ ਕੀਤੀ ਗਈ ਹੈ, ਤੁਹਾਡੇ ਧਿਆਨ 'ਚ ਹੈ?
ਇਦਾਂ ਦੀਆਂ ਸ਼ਰਾਰਤਾਂ ਬਹੁਤ ਸਾਰੇ ਲੋਕ ਕਰਦੇ ਰਹਿੰਦੇ ਆ, ਹੁਣ ਕੱਲੀ ਕੱਲੀ ਗੱਲ ਦਾ ਆਪਾਂ ਨਹੀਂ ਕਰ ਸਕਦੇ।
ਤੁਹਾਡੇ ਕਹਿਣ ਅਨੁਸਾਰ ਕਿ ਸ਼ਰਾਰਤੀ ਅਨਸਰ ਨੇ?
ਬਿਲਕੁਲ ਸ਼ਰਾਰਤੀ ਅਨਸਰ।